ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਇੱਕ ਮੈਂ ਤੁਹਾਨੂੰ ਬਹੁਤ ਸੋਹਣਾ ਪੰਜਾਬੀ ਲੋਕ ਗੀਤ ਸੁਣਾ ਰਹੀ ਹਾਂ। ਇਹ ਸਪੈਸ਼ਲ ਲੋਹੜੀ ਦਾ ਪੰਜਾਬੀ ਲੋਕ ਗੀਤ ਹੈ ਤੇ ਤੁਸੀਂ ਸੁਣੋ ਤੇ ਇਸ ਦਾ ਆਨੰਦ ਮਾਣੋ ਜੀ। ਵੀ ਡੋਰੀਆ ਬਣਾਇਆ ਹੈ ਨਣਦ ਨੇ ਤੇ ਭਾਬੋ ਕੋਲੇ ਆਉਂਦੀ ਹੈ, ਭਤੀਜਾ ਹੋਇਆ ਹੈ, ਲੋਹੜੀ ਤੇ ਆਉਂਦੀ ਹੈ, ਵੀਰ ਲੈ ਕੇ ਆਉਂਦਾ ਹੈ। ਉਹ ਡੋਰੀਆ ਮੰਗਦੀ ਹੈ, ਭਾਬੋ ਬੇਈਮਾਨ ਹੋ ਜਾਂਦੀ ਹੈ ਤੇ ਇਹਨਾਂ ਦੋਵਾਂ ਦੀ ਆਪਸ ਵਿੱਚ ਦੀ ਗੱਲਬਾਤ ਚੱਲਦੀ ਹੈ। ਤੇ ਪਹਿਲਾਂ ਨਣਦ ਨੇ ਬਹੁਤ ਹੀ ਮਿਹਨਤ ਕਰਕੇ ਡੋਰੀਆ ਬਣਾਇਆ ਹੈ ਤੇ ਤੁਸੀਂ ਨਾਲੇ ਸੁਣੋ ਵੀ ਰੂੰ ਜਿਹੜਾ ਹੁੰਦਾ ਹੈ ਤੇ ਖੱਦਰ ਕਿਵੇਂ ਬਣਾਇਆ ਜਾਂਦਾ ਹੈ, ਕਿਸ ਚੀਜ਼ ਤੋਂ ਬਣਦਾ ਹੈ। ਦੂਰੋਂ ਲਾਹੌਰੋਂ ਟੀਂਡਾ ਆਇਆ, ਮੈਂ ਦਰ ਵਿੱਚ ਸੁੱਕਣੇ ਪਾਇਆ ਨੀ ਭੈਣੋ, ਮੈਂ ਦਰ ਵਿੱਚ ਸੁੱਕਣੇ ਪਾਇਆ। ਸੁੱਕਿਆ ਸੁਕਾਇਆ ਘਰ ਵਿੱਚ ਆਇਆ, ਮੈਂ ਚੰਬਣੀ ਫੇਰਾ ਪਾਇਆ ਨੀ ਭੈਣੋ, ਮੈਂ ਚੰਬਣੀ ਨਾਲ ਚੰਬਾਇਆ। ਚੰਬਿਆ ਚੰਬਾਇਆ ਘਰ ਵਿੱਚ ਆਇਆ, ਮੈਂ ਵੇਲਣ ਵਿੱਚ ਵਲਾਇਆ ਨੀ ਭੈਣੋ, ਮੈਂ ਵੇਲਣ ਵਿੱਚ ਵਲਾਇਆ। ਵੇਲਿਆ ਵਲਾਇਆ ਘਰ ਵਿੱਚ ਆਇਆ, ਮੈਂ ਤੇਲੀ ਤਾੜਾ ਲਾਇਆ ਨੀ ਭੈਣੋ, ਮੈਂ ਤੇਲੀ ਰੂੰ ਪੁੰਜਾਇਆ। ਪਿੰਜਿਆ ਪੁੰਜਾਇਆ ਰੂੰ ਘਰ ਵਿੱਚ ਆਇਆ, ਮੈਂ ਨਦੀਆਂ ਕਾਨਾ ਮੰਗਾਇਆ ਨੀ ਭੈਣੋ, ਮੈਂ ਝੱਲ ਤੋਂ ਕਾਨਾ ਮੰਗਾਇਆ। ਕਾਨਾ ਮੰਗਾਇਆ ਘਰ ਵਿੱਚ ਆਇਆ, ਮੈਂ ਪੂਣੀ ਵੱਟ ਚੜ੍ਹਾਇਆ ਨੀ ਭੈਣੋ, ਮੈਂ ਪੂਣੀ ਵੱਟ ਚੜ੍ਹਾਇਆ। ਪੂਣੀਆਂ ਵੱਟੀਆਂ ਘਰ ਵਿੱਚ ਆਈਆਂ, ਮੈਂ ਸੇਲੀਆਂ ਛੋਪਾ ਪਾਇਆ ਨੀ ਭੈਣੋ, ਮੈਂ ਸੇਲੀਆਂ ਪਾਂਜਾ ਪਾਇਆ। ਛੋਪ ਪਾਇਆ ਘਰ ਵਿੱਚ ਆਇਆ, ਮੈਂ ਚਰਖੇ ਤੰਦ ਕਤਾਇਆ ਨੀ ਭੈਣੋ, ਮੈਂ ਚਰਖੇ ਤੰਦ ਕਤਾਇਆ। ਕੱਤਿਆ ਕਤਾਇਆ ਘਰ ਜਦ ਆਇਆ, ਮੈਂ ਟੇਰਨ ਅੱਟੀ ਚੜ੍ਹਾਇਆ ਨੀ ਭੈਣੋ, ਮੈਂ ਟੇਰਨ ਅੱਟੀ ਚੜ੍ਹਾਇਆ। ਅੱਟੀ ਚੜ੍ਹਾਇਆ ਘਰ ਜਦ ਆਇਆ, ਮੈਂ ਜੁਲਾਹੇ ਬੇਟਾ ਮੰਗਾਇਆ ਨੀ ਭੈਣੋ, ਮੈਂ ਛੀਂਬੇ ਬੇਟਾ ਮੰਗਾਇਆ। ਸੁਣ ਵੇ ਜੁਲਾਹੇ ਬੇਟਿਆ, ਮੇਰਾ ਡੋਰੀਆ ਬੁਣ ਲਿਆਵੀਂ, ਵੇ ਵੀਰਾ ਮੇਰਾ ਡੋਰੀਆ ਬੁਣ ਲਿਆਵੀਂ। ਬੁਣਿਆ ਬੁਣਾਇਆ ਘਰ ਵਿੱਚ ਆਇਆ, ਮੈਂ ਲਲਾਰੀ ਬੇਟਾ ਮੰਗਾਇਆ ਨੀ ਭੈਣੋ, ਮੈਂ ਲਲਾਰੀ ਬੇਟਾ ਮੰਗਾਇਆ।
ਸੁਣ ਵੇ ਲਲਾਰੀ ਬੇਟਿਆ, ਮੇਰਾ ਡੋਰੀਆ ਰੰਗ ਲਿਆਵੀਂ ਵੇ ਵੀਰਾ, ਰੰਗ ਮਜੀਠ ਚੜ੍ਹਾਈਂ। ਰੰਗ ਰੰਗਾਇਆ ਘਰ ਵਿੱਚ ਆਇਆ, ਮੈਂ ਪੱਟ ਦੇ ਨਾਲ ਕਢਾਇਆ ਨੀ ਭੈਣੋ, ਮੈਂ 61 ਮੋਤੀ ਲਾਇਆ। ਕੱਢਿਆ ਕਢਾਇਆ ਘਰ ਵਿੱਚ ਆਇਆ, ਮੈਂ ਵਿੱਚ ਸੰਦੂਖ ਟਿਕਾਇਆ ਨੀ ਭੈਣੋ, ਫਿਰ ਦਿਨ ਲੋਹੜੀ ਦਾ ਆਇਆ। ਦਿਨ ਲੋਹੜੀ ਦਾ ਘਰ ਵਿੱਚ ਆਇਆ, ਮੇਰਾ ਵੀਰਾ ਲੈਣ ਸੀ ਆਇਆ ਨੀ ਭੈਣੋ, ਮੇਰਾ ਵੀਰਾ ਲੈਣ ਸੀ ਆਇਆ। ਕੋਠੇ ਚੜ੍ਹ ਕੇ ਭਾਬੋ ਵੇਖੇ, ਮੇਰੀ ਨਣਦ ਪਰਾਹੁਣੀ ਆਵੇ ਨੀ ਭੈਣੋ, ਮੇਰੀ ਨਣਦ ਪਰਾਹੁਣੀ ਆਵੇ। ਬਹਿ ਜਾ ਨਣਦੇ ਮੰਜੇ ਪੀੜ੍ਹੀ, ਤੇਰਾ ਕਿਸ ਬਿਧ ਆਉਣਾ ਹੋਇਆ ਨੀ ਨਣਦੇ, ਤੇਰਾ ਕਿਸ ਬਿਧ ਆਉਣਾ ਹੋਇਆ। ਵੀਰੇ ਦੇ ਘਰ ਬੇਟਾ ਹੋਇਆ ਨੀ ਭਾਬੋ, ਮੇਰਾ ਇਸ ਬਿਧ ਆਉਣਾ ਹੋਇਆ ਨੀ ਭਾਬੋ, ਮੇਰਾ ਇਸ ਬਿਧ ਆਉਣਾ ਹੋਇਆ। ਚੱਕੀ ਉੱਤੇ ਡੋਰੀਆ ਨੀ ਭਾਬੋ, ਮੈਂ ਡੋਰੀਆ ਲੈ ਜਾਣਾ ਨੀ ਭਾਬੋ, ਮੈਂ ਡੋਰੀਆ ਲੈ ਜਾਣਾ। ਡੋਰੀਆ ਤਾਂ ਮੇਰੀ ਚੱਕੀ ਦਾ ਪਰੋਲਾ ਨੀ ਨਣਦੇ, ਮੈਂ ਡੋਰੀਆ ਨਹੀਂ ਦੇਣਾ ਨੀ ਨਣਦੇ, ਮੈਂ ਡੋਰੀਆ ਨਹੀਂ ਦੇਣਾ। ਵੀਰੇ ਕੋਲੋਂ ਮੰਗ ਲਾ ਨਣਦੇ ਸੂਟ ਸਾੜੀਆਂ, ਮੈਂ ਡੋਰੀਆ ਨਹੀਂ ਦੇਣਾ ਨੀ ਨਣਦੇ, ਮੈਂ ਡੋਰੀਆ ਨਹੀਂ ਦੇਣਾ। ਸੂਟ ਸਾੜੀਆਂ ਦਿੱਤੇ ਬਥੇਰੇ ਨੀ ਭਾਬੋ, ਮੈਂ ਡੋਰੀਆ ਲੈ ਜਾਣਾ ਨੀ ਭਾਬੋ, ਮੈਂ ਡੋਰੀਆ ਲੈ ਜਾਣਾ। ਡੋਰੀਆ ਤਾਂ ਮੇਰਾ ਚੱਕੀ ਦਾ ਪਰੋਲਾ ਨੀ ਨਣਦੇ, ਮੈਂ ਡੋਰੀਆ ਨਹੀਂ ਦੇਣਾ ਨੀ ਨਣਦੇ, ਮੈਂ ਡੋਰੀਆ ਨਹੀਂ ਦੇਣਾ। ਵੀਰੇ ਕੋਲੋਂ ਮੰਗ ਲੈ ਮੱਝੀਆਂ ਗਾਈਆਂ ਨੀ ਨਣਦੇ, ਮੈਂ ਡੋਰੀਆ ਨਹੀਂ ਦੇਣਾ ਨੀ ਨਣਦੇ, ਮੈਂ ਡੋਰੀਆ ਨਹੀਂ ਦੇਣਾ। ਮੱਝੀਆਂ ਤਾਂ ਗਾਈਆਂ ਮੇਰੇ ਬੱਝੀਆਂ ਬਥੇਰੀਆਂ ਨੀ ਭਾਬੋ, ਮੈਂ ਡੋਰੀਆ ਲੈ ਜਾਣਾ ਨੀ ਭਾਬੋ, ਮੈਂ ਡੋਰੀਆ ਲੈ ਜਾਣਾ।
ਡੋਰੀਆ ਤਾਂ ਮੇਰੀ ਚੱਕੀ ਦਾ ਪਰੋਲਾ ਨੀ ਨਣਦੇ, ਮੈਂ ਡੋਰੀਆ ਨਹੀਂ ਦੇਣਾ ਨੀ ਨਣਦੇ, ਮੈਂ ਡੋਰੀਆ ਨਹੀਂ ਦੇਣਾ। ਵੀਰੇ ਕੋਲ ਮੰਗ ਲੈ ਨਣਦੇ ਮੋਤੀ ਹੀਰੇ, ਮੈਂ ਡੋਰੀਆ ਨਹੀਂ ਦੇਣਾ ਨੀ ਨਣਦੇ, ਮੈਂ ਡੋਰੀਆ ਨਹੀਂ ਦੇਣਾ। ਮੋਤੀ ਹੀਰੇ ਦਿੱਤੇ ਬਥੇਰੇ ਨੀ ਭਾਬੋ, ਮੈਂ ਡੋਰੀਆ ਲੈ ਜਾਣਾ ਨੀ ਭਾਬੋ, ਮੈਂ ਡੋਰੀਆ ਲੈ ਜਾਣਾ। ਡੋਰੀਆ ਤਾਂ ਮੇਰੀ ਚੱਕੀ ਦਾ ਫਰੋਲਾ ਨੀ ਨਣਦੇ, ਮੈਂ ਡੋਰੀਆ ਨਹੀਂ ਦੇਣਾ ਨੀ ਨਣਦੇ, ਮੈਂ ਡੋਰੀਆ ਨਹੀਂ ਦੇਣਾ। ਰੱਖ ਲੈ ਨੀ ਭਾਬੋ ਡੋਰੀਆ ਨੀ, ਮੈਨੂੰ ਤੇਰਾ ਪਿਆਰ ਬਥੇਰਾ ਨੀ, ਮੈਨੂੰ ਵੀਰ ਦਾ ਪਿਆਰ ਬਥੇਰਾ। ਜੁਗ ਜੁਗ ਜੀਵੇ ਭਤੀਜਾ ਮੇਰਾ, ਜੀਹਦੀ ਲੋਹੜੀ ਵੰਡਣ ਆਈ ਨੀ ਭਾਬੋ, ਜੀਹਦੀ ਲੋਹੜੀ ਵੰਡਣ ਆਈ। ਜੁਗ ਜੁਗ ਜੀਵੇ ਅੰਮਾ ਜਾਇਆ ਨੀ ਭਾਬੋ, ਜਿੱਥੇ ਉਮਰਾਂ ਦਾ ਆਉਣਾ ਜਾਣਾ ਨੀ ਭਾਬੋ, ਜਿੱਥੇ ਉਮਰਾਂ ਦਾ ਆਉਣਾ ਜਾਣਾ। ਦੂਰੋਂ ਲਾਹੌਰੋਂ ਇੱਕ ਟੀਂਡਾ ਆਇਆ, ਮੈਂ ਵਿਹੜੇ ਸੁੱਕਣੇ ਪਾਇਆ ਨੀ ਭੈਣੋ, ਮੈਂ ਵਿਹੜੇ ਸੁੱਕਣੇ ਪਾਇਆ। ਲਓ ਜੀ, ਇਹ ਇੱਕ ਡੋਰੀਆ ਹੈ ਤੇ ਡੋਰੀਏ ਦਾ ਲੋਕ ਗੀਤ ਲੋਹੜੀ ਤੇ ਗਾਇਆ ਗਿਆ ਹੈ, ਕਿਉਂਕਿ ਇਹਦਾ ਇੱਕੋ ਹੀ ਸਵਾਲ ਹੈ ਕਿ ਨਨਾਣ ਨੇ ਬਹੁਤ ਮਿਹਨਤ ਕਰਕੇ ਉਹ ਡੋਰੀਆ ਬਣਾ ਕੇ ਸੰਦੂਕ 'ਚ ਟਿਕਾ ਗਈ ਸੀ, ਪਰ ਜਦੋਂ ਉਹਦਾ ਭਰਾ ਲੈ ਕੇ ਆਇਆ ਹੈ, ਉਹ ਭਤੀਜੇ ਦੀ ਲੋਹੜੀ ਵੰਡਣ ਵਾਸਤੇ ਭਰਾ ਗਿਆ ਤੇ ਭੈਣ ਨੂੰ ਲੈ ਆਇਆ, ਤੇ ਜਿਹੜੀ ਭਾਬੋ ਸੀ ਉਹ ਡੋਰੀਏ ਤੇ ਬੇਈਮਾਨ ਹੋ ਗਈ ਤੇ ਉਹਨੇ ਚੱਕੀ ਦੇ ਗੰਢ ਦੇ ਉੱਤੇ ਧਰਤਾ ਵੀ ਇੱਥੇ ਹੋਇਆ ਤੇ ਮੈਂ ਕਹਿਣਾ ਵੀ ਇਹ ਤਾਂ ਮਾੜਾ ਏ, ਵੀ ਇਹ ਨਹੀਂ ਚੰਗਾ, ਤੇਰੇ ਦੇਣ ਵਾਲਾ ਨਹੀਂ ਗਾ, ਵੀ ਤੂੰ ਆਪਦੇ ਭਰਾ ਤੋਂ ਚੰਗੀਆਂ ਚੀਜ਼ਾਂ ਮੰਗ, ਇਹ ਤਾਂ ਚੱਕੀ ਦਾ ਪਰੋਲਾ ਹੈ। ਪਰ ਵਿੱਚੋਂ ਢਿੱਡੋਂ ਉਹ ਬੇਈਮਾਨ ਸੀ, ਉਹ ਦੇ ਕੇ ਨਹੀਂ ਸੀ ਖੁਸ਼। ਉਹ ਬਹੁਤ ਵਧੀਆ ਚੀਜ਼ ਉਹਨੇ ਮਿਹਨਤ ਨਾਲ ਬਣਾਈ ਸੀ। ਨਾਲੇ ਤੁਹਾਨੂੰ ਇਸ ਚੀਜ਼ ਵਿੱਚ, ਗੀਤ ਵਿੱਚ ਪਤਾ ਲੱਗ ਗਿਆ, ਲੋਕ ਗੀਤ ਵਿੱਚ, ਵੀ ਕਿਵੇਂ ਸੂਤਰ ਬਣਦਾ ਹੈ। ਝੰਮਣੀ ਇੱਕ ਲੱਕੜ ਦੀ ਹੁੰਦੀ ਹੈ, ਉਹਦੇ ਨਾਲ ਬੀਬੀਆਂ ਫਿਰ ਐਂ ਕਰਕੇ ਝੰਬਦੀਆਂ ਹਨ ਤੇ ਉਹ ਰੂੰ ਪੋਲਾ ਹੋ ਜਾਂਦਾ ਹੈ ਤੇ ਵੜੇਵੇਂ ਪੋਲੇ ਹੋ ਜਾਂਦੇ। ਫਿਰ ਇੱਕ ਵੇਲਣਾ ਹੱਥ ਨਾਲ ਮਸ਼ੀਨ ਵਰਗਾ ਹੁੰਦਾ ਸੀ। ਬੀਬੀਆਂ ਪਹਿਲਾਂ ਦੋ ਦੋ ਫੁੱਟੀਆਂ ਦੇ ਕੇ, ਅਸੀਂ ਆਪਦੇ ਹੱਥੀਂ ਵੀ ਇਹ ਕੰਮ ਕਰਕੇ ਵੇਖਿਆ ਹੈ, ਤੇ ਉਹ ਫਿਰ ਵੜੇਵੇਂ ਜਿਹੜੇ ਆ ਬੀਬੀ ਵਾਲੇ ਦਾ ਡਿੱਗ ਜਾਂਦੇ ਸੀ ਤੇ ਰੂੰ ਅੱਗੇ ਚਲੇ ਜਾਂਦਾ ਸੀ ਤੇ ਫਿਰ ਉਹ ਤੇਲੀ ਕੋਲੋਂ ਪੁੰਜਾਉਂਦੀਆਂ ਨੇ। ਇਹਦੇ ਤੇ ਬਹੁਤ ਮਿਹਨਤ ਹੁੰਦੀ ਹੈ ਤੇ ਇਹ ਸਾਰਾ ਕੁਛ ਤੁਹਾਨੂੰ ਵਿੱਚ ਪਤਾ ਲੱਗ ਗਿਆ। ਪਰ ਅੱਗੇ ਆਪਾਂ ਨਵਾਂ ਪੰਜਾਬੀ ਲੋਕ ਗੀਤ ਲੈ ਕੇ ਹਾਜ਼ਰ ਹੁੰਦੇ ਹਾਂ ਤੇ ਮੈਨੂੰ ਦਿਓ ਆਗਿਆ। ਧੰਨਵਾਦ ਮੇਰੀ ਵੀਡੀਓ ਵੇਖਣ ਤੇ, ਤੇ ਲੱਖ ਲੱਖ ਵਧਾਈ ਲੋਹੜੀ ਦੀ।